ਕਿਹਨੇ ਕੀਤੀ ਸੀ ਗੱਦਾਰੀ ਪੰਜਾਬ ਦੇ ਵਿੱਚ ਤੁਹਾਡੇ ਨਾਲ? ਜਦੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਨੇ ਸਾਰੇ ਅਕਾਲੀ ਦਲਾਂ ਨੂੰ ਇਕੱਠੇ ਕੀਤਾ ਸੀ ਅਕਾਲ ਤਖਤ ਤੇ, ਤੁਸੀਂ ਸਾਰੇ ਗਏ ਸੀ ਨਾ, ਤੁਸੀਂ ਸਾਰੇ ਇਕੱਠੇ ਹੋਏ ਸੀ ਉੱਥੇ, ਸਾਰੇ ਇਕੱਠੇ ਇੱਕ ਜਗ੍ਹਾ ਹੋ ਗਏ ਸੀ, ਪੰਥਕ ਏਕਤਾ ਹੋਣ ਲੱਗੀ ਸੀ। ਕੌਣ ਕਿਹਨੇ ਨੰਨਾ ਪਾਇਆ ਸੀਗਾ? ਨੰਨਾ ਕਿਹਨੇ ਪਾਇਆ ਸੀ ਉਸ ਵੇਲੇ, ਤੁਹਾਡੇ ਯਾਦ ਹੈ ਮਾਨ ਸਾਹਿਬ? ਨੰਨਾ ਪਾਇਆ ਸੀ ਪ੍ਰਕਾਸ਼ ਸਿੰਘ ਬਾਦਲ ਨੇ। ਉਹ ਪਹੁੰਚੇ ਨਹੀਂਗਾ ਮੌਕੇ ਤੇ, ਤਖਤ ਜਥੇਦਾਰ ਬੁਲਾਉਂਦੇ ਬੁਲਾਉਂਦੇ ਰਹੇ। ਉਹ ਕਹਿੰਦੇ ਤਖਤਾਂ ਦੀ ਬੇਹੁਰਮਤੀ ਕਰਦੇ ਹੋ ਤੁਸੀਂ, ਸਿਆਸੀ ਪਾਰਟੀਆਂ ਤਖਤਾਂ ਦੀ ਬੇਹੁਰਮਤੀ ਕਰਦੀਆਂ ਨੇ, ਕਹਿੰਦੇ ਨਾ ਗੱਲ ਇਹ ਆ। ਪ੍ਰਕਾਸ਼ ਸਿੰਘ ਬਾਦਲ ਤਾਂ ਖੁਦ ਕਰਦਾ ਰਿਹਾ, ਤਖਤਾਂ ਦੀ ਗੱਲ ਮੰਨੀ ਨਹੀਂ, ਬਾਰ-ਬਾਰ ਕਹਿੰਦੇ ਰਹੇ, ਉਹ ਤਖਤ ਕਹਿੰਦੇ ਰਹੇ ਭਾਈ ਪੰਥਕ ਏਕਤਾ ਕਰ ਲਓ। ਪ੍ਰੋਫੈਸਰ ਮਨਜੀਤ ਸਿੰਘ ਕਹਿੰਦੇ ਰਹੇ, ਪ੍ਰੋਫੈਸਰ ਮਨਜੀਤ ਸਿੰਘ ਦੇ ਉਲਟਾ ਉਹਨਾਂ ਤੇ ਅਟੈਕ ਕੀਤਾ ਸੀਗਾ ਸ਼੍ਰੋਮਣੀ ਅਕਾਲੀ ਦਲ ਨੇ। ਮੈਂ ਨਹੀਂ ਕਹਿੰਦਾ ਇਹ, ਇਹ ਮੌਕੇ ਦੇ ਸਕੱਤਰ ਨੇ ਅਕਾਲ ਤਖਤ ਸਾਹਿਬ ਦੇ ਇੰਦਰ ਸਿੰਘ ਘੱਗਾ, ਉਹਨਾਂ ਨੇ ਸਾਰਾ ਮੌਕੇ ਤੇ ਦੇਖਿਆ ਸਾਰਾ ਘਟਨਾਕ੍ਰਮ। ਉਹ ਇਹ ਬਿਆਨ ਦਿੰਦੇ ਆ, ਕਹਿੰਦੇ ਜੀ ਪ੍ਰੋਫੈਸਰ ਮਨਜੀਤ ਸਿੰਘ ਦਾ ਬਾਥਰੂਮ 'ਚ ਗਏ ਸੁੱਟਤਾ ਸੀਗਾ ਉਹਨਾਂ ਨੇ, ਜਿਹੜੇ ਜਥੇਦਾਰ ਸੀ ਅਕਾਲ ਤਖਤ ਸਾਹਿਬ ਦੇ। ਕਿਹਨੇ ਪੰਥਕ ਏਕਤਾ ਨਹੀਂ ਕੀਤੀ ਸੀ? ਪ੍ਰਕਾਸ਼ ਸਿੰਘ ਬਾਦਲ ਨੇ। ਅੱਜ ਫੇਰ ਤੁਸੀਂ ਉੱਥੇ ਹੀ ਕਹਿਣਾ ਚਾਹੁੰਦੇ ਹੋ ਕਿ ਜੀ ਸਾਡੀ ਪੰਥਕ ਏਕਤਾ ਕਰੋ, ਸਾਰੀਆਂ ਪੰਥਕ ਧਿਰਾਂ ਚੋਣ ਲੜੋ। ਲੜਨੀ ਚਾਹੀਦੀ ਆ, ਮਾੜੀ ਗੱਲ ਨਹੀਂ ਕੋਈ, ਪਰ ਇਤਿਹਾਸ ਤੋਂ ਕੁਝ ਸਿੱਖਿਆ ਵੀ ਲੈਣੀ ਚਾਹੀਦੀ ਆ ਆਪਾਂ ਨੂੰ।